Senior Superintendent of Police Suhel Mir ਦੀ ਅਗਵਾਈ ਹੇਠ ਪਠਾਨਕੋਟ ਸਟੇਡੀਅਮ ਵਿਖੇ ਇੱਕ ਮੌਕ ਡਰਿਲ ਦਾ ਆਯੋਜਨ ਸੁਰੱਖਿਆ ਕਰਮੀਆਂ ਵੱਲੋਂ ਕੀਤਾ ਗਿਆ, ਜਿਸ ਵਿੱਚ ਵੱਖ-ਵੱਖ ਖੇਤਰਾਂ ਤੋਂ ਸੰਬੰਧਿਤ ਤਿੰਨ QRT ਟੀਮਾਂ ਨੇ ਭਾਗ ਲਿਆ ਅਤੇ ਉਹਨਾਂ ਸਾਰੇ ਉਪਕਰਨਾਂ ਦੀ ਵਰਤੋਂ ਵੀ ਇਸ ਮੌਕ ਡਰਿਲ ਵਿੱਚ ਕੀਤੀ ਗਈ, ਜਿਹੜੀ ਕਿ ਰੱਬ ਨਾ ਕਰੇ ਕਿ ਆਤੰਕੀ ਹਮਲੇ ਦੇ ਦੌਰਾਨ ਉਹਨਾਂ ਵੱਲੋਂ ਕੀਤੀ ਜਾਣੀ ਸੀ, ਜਿਸ ਦੀ ਸ਼ਲਾਘਾ ਕਰਦਿਆਂ ਹੋਇਆਂ ਐਸਐਸਪੀ ਸੁਹੇਲ ਮੀਰ ਨੇ ਕਿਹਾ ਕਿ ਜਿਸ ਤਨਦੇਹੀ ਤੇ ਜਿਸ ਭਾਵਨਾ ਦੇ ਨਾਲ ਇਸ ਮੌਕ ਡਰਿਲ ਨੂੰ ਜਵਾਨਾਂ ਵੱਲੋਂ ਸਫਲ ਬਣਾਇਆ ਗਿਆ ਹੈ, ਉਹ ਉਸ ਦੀ ਸ਼ਲਾਘਾ ਕਰਦੇ ਨੇ ਤੇ ਉਹਨਾਂ ਨੇ ਇਹ ਮਹਿਸੂਸ ਕੀਤਾ ਕਿ ਉਹਨਾਂ ਨੂੰ ਅਗਰ ਅਸਲ ਵਿੱਚ ਇਹੋ ਜਿਹੀ ਸਥਿਤੀ ਨਾਲ ਨਜਿੱਠਣਾ ਪਵੇ ਤੇ ਉਹ ਨਿਸ਼ਚਿਤ ਤੌਰ ਤੇ ਸਫਲ ਹੋਣਗੇ ਤੇ ਸੁਰੱਖਿਆ ਵਿਵਸਥਾ ਨੂੰ ਪੂਰੀ ਤਰ੍ਹਾਂ ਕਾਇਮ ਕਰਨ ਵਿੱਚ ਵੀ ਉਹ ਕਿਸੇ ਗੱਲ ਦੀ ਕੁਤਾਹੀ ਨਹੀਂ ਵਰਤਣਗੇ। ਉਹਨਾਂ ਨੇ ਕਿਹਾ ਕਿ ਅੱਜ ਜਿਸ ਤਰ੍ਹਾਂ ਇਸ ਮੌਕ ਡਰਿਲ ਨੂੰ ਸਫਲ ਬਣਾਇਆ ਗਿਆ ਹੈ, ਕਿਸੇ ਵੀ ਸਥਿਤੀ ਨਾਲ ਨਿਪਟਣ ਨੂੰ ਤੇ ਕਿਸੇ ਵੀ ਸਥਿਤੀ ਨਾਲ ਨਜਿੱਠਣ ਨੂੰ ਪੁਲਿਸ ਤਿਆਰ ਹੈ।
ਅੱਜ ਮੈਨੂੰ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਪਠਾਨਕੋਟ ਪੁਲਿਸ ਨੇ ਆਪਣੇ ਸਿਕਿਉਰਿਟੀ ਇਨਫਰਾਸਟ੍ਰਕਚਰ ਨੂੰ ਮਜ਼ਬੂਤ ਕਰਦੇ ਹੋਏ ਅੱਜ ਪਠਾਨਕੋਟ ਪੁਲਿਸ ਦੇ ਵਿੱਚ ਤਿੰਨ ਜਿਹੜੀ ਸਪੈਸ਼ਲ QRTs ਹੈ, ਸ਼ਾਮਿਲ ਕੀਤੀਆਂ ਗਈਆਂ ਹੈਗੀਆਂ। ਸੋ ਜਿਸ ਤਰ੍ਹਾਂ ਦਾ ਪਠਾਨਕੋਟ ਜ਼ਿਲ੍ਹੇ ਦਾ ਨੇਚਰ ਹੈ, ਚੈਲੰਜਸ ਹੈਗੇ ਨੇ because of its geography ਜਾਂ ਇਹਦੀ ਜਿਹੜੀ ਸਟ੍ਰੈਟੇਜਿਕ ਲੋਕੇਸ਼ਨ ਹੈ, ਉਸ ਕਰਕੇ ਇਹਦੇ ਵਿੱਚ ਜਿਹੜੇ ਤਿੰਨ ਸਪੈਸ਼ਲ QRTs ਹੈ, ਅਸੀਂ ਸ਼ਾਮਿਲ ਕੀਤੇ ਅੱਜ। ਸੋ ਇਹ ਜਿਹੜੇ ਤਿੰਨ ਜਿਹੜੇ ਸਪੈਸ਼ਲ QRTs ਹੈ, one QRT will cater to each sub division, ਜਿਵੇਂ ਤਿੰਨ ਸਬ ਡਿਵੀਜ਼ਨ ਸਾਡੇ ਇੱਥੇ ਹੈਗੇ ਨੇ। ਐਂਡ ਜਿਸ ਤਰ੍ਹਾਂ ਦਾ ਤੁਸੀਂ ਦੇਖ ਲਿਆ, ਇਹ ਅਸੀਂ ਕਾਫੀ ਟਾਈਮ ਤੋਂ ਇਹਨਾਂ ਨੂੰ ਟ੍ਰੇਨਿੰਗ ਕਰਾ ਰਹੇ ਨੇ ਵਿਦ ਆਰਮੀ। ਕਾਫੀ ਸਾਰੇ ਇਹਦੇ ਵਿੱਚ ਸਿਮੂਲੇਟਡ ਡਰਿਲਸ ਹੋਏ, ਟ੍ਰੇਨਿੰਗ ਮੋਡਿਊਲਸ ਅਸੀਂ ਆਰਮੀ ਦੇ ਨਾਲ ਇਹਨਾਂ ਦੇ ਕਰਾਏ ਹੈਗੇ। ਸੋ ਜਿਹੜੇ QRTs ਹੈ, basically they are specially equipped and operationally trained. ਇਹਨਾਂ ਦਾ ਤੁਸੀਂ ਦੇਖ ਲਿਆ ਜਿਹੜੇ ਇਕਵਿਪਮੈਂਟਸ ਅਸੀਂ ਪ੍ਰੋਵਾਈਡ ਕਰਾਏ ਹੈਗੇ ਨੇ। So these are meant to cater different situations ਜਿਹੜੇ ਰਾਈਜ਼ ਹੋ ਸਕਦੇ ਆ, ਜਿਵੇਂ ਕਾਊਂਟਰ ਟੈਰਰ ਅਟੈਕ ਹੋ ਗਿਆ ਜੀ, ਸ਼ੂਟ ਆਊਟ ਸਿਨਾਰੀਓ ਹੋ ਗਿਆ ਜਾਂ ਹੋਸਟੇਜ ਕ੍ਰਾਈਸਿਸ ਦਾ ਸਿਨਾਰੀਓ ਕਦੀ ਕਦੀ ਬਣਦਾ ਹੈ। ਸੋ ਇਹਨਾਂ ਨੂੰ ਸਪੈਸ਼ਲੀ ਉਸ ਚੀਜ਼ ਲਈ ਟ੍ਰੇਨ ਕਰਾਇਆ ਗਿਆ ਹੈ। ਜਿਵੇਂ ਕਿ ਪਠਾਨਕੋਟ ਪੁਲਿਸ ਦੇ ਵਿੱਚ ਆਲਰੇਡੀ ਪੰਜਾਬ ਪੁਲਿਸ ਵੱਲੋਂ ਜਿਹੜੇ ਕੁਝ special forces already are deployed ਹੈ, SOG the component is there, ਘਾਤਕ ਦਾ ਇੱਕ ਕੰਪੋਨੈਂਟ ਹੈਗਾ। ਸੋ I think ਇਹ ਜਿਹੜਾ ਅਸੀਂ ਤਿੰਨ QRTs induct ਅੱਜ ਕਰਾਈਆਂ ਹੈਗੀਆਂ, this is a force multiplier. ਤਾਂ ਇਹ ਇੱਥੇ ਲੋਕਲ ਪਠਾਨਕੋਟ ਕੋਟ ਪੁਲਿਸ ਦੇ ਇਹਦੇ ਵਿੱਚ ਜਵਾਨ ਹੈਗੇ ਨੇ, ਸੋ ਇਹਨਾਂ ਦੀ ਡਿਊਟੀ ਇੱਥੇ ਰਹੂਗੀ। ਇਹਦੇ ਵਿੱਚ ਜਿਹੜਾ ਇਹ ਪੂਰਾ ਇਨੀਸ਼ੀਏਟਿਵ ਹੈ, this has been supervised by DSP City। ਤਾਂ ਇਹਨਾਂ ਦੀ ਜਿਹੜੀ ਪੂਰੀ ਟੀਮ ਹੈ, ਕਾਫੀ ਟਾਈਮ ਤੋਂ ਆਰਮੀ ਦੇ ਨਾਲ ਲੱਗ ਕੇ ਇਹਨਾਂ ਦੀ ਟ੍ਰੇਨਿੰਗ ਕਰਾ ਰਹੇ ਨੇ। ਇਹਦੇ ਵਿੱਚ ਇਵਨ ਜਿਹੜਾ ਇਕਵਿਪਮੈਂਟ ਅਸੀਂ ਪ੍ਰੋਕਿਉਰ ਕੀਤਾ ਹੈਗਾ, ਉਹ ਸਪੈਸ਼ਲ ਮਤਲਬ ਡਿਸਕਸ ਕਰਕੇ with the relevant stakeholders and experts, ਉਹ ਉਸ ਚੀਜ਼ ਨੂੰ ਅਸੀਂ ਉਹ ਕਰਾਇਆ ਗਿਆ ਹੈ। So I am grateful and appreciative of the efforts of the team ਜਿਨ੍ਹਾਂ ਨੇ ਅੱਜ ਇਹ ਅਸੀਂ ਇਹ QRTs induct ਕਰਾਏ।
ਪਠਾਨਕੋਟ ਸਰ ਅਲਰਟ ਤੇ ਆ, ਹਾਈ ਅਲਰਟ ਤੇ ਆ। ਘਰੋਟਾ ਸਾਈਡ ਕਹਿੰਦੇ ਕਿ ਦੁਬਾਰਾ ਬੰਦੇ ਕੁਝ ਦੇਖੇ ਗਏ ਨੇ, ਉੱਥੇ ਸਰਚ ਵਗੈਰਾ ਚੱਲ ਰਹੀ?
ਨਹੀਂ, ਜਿਸ ਤਰ੍ਹਾਂ ਦੇ ਪਿੱਛੇ ਕੁਝ ਇਨਸੀਡੈਂਟਸ ਹੋਏ in the nearby districts, ever since we are on high alert, ਤਾਂ ਇਹ ਵੀ ਇੱਕ ਸਾਡਾ ਇਨੀਸ਼ੀਏਟਿਵ ਉਸੀ ਲਾਈਨ ਆਫ ਡਾਇਰੈਕਸ਼ਨ ਦੇ ਵਿੱਚ ਹੈ, ਜਿਹੜੇ ਅੱਜ ਅਸੀਂ ਤਿੰਨ QRTs ਹੈ ਇੰਡਕਟ ਕਰਤੇ।
ਠੀਕ ਹੈ, thank you. Thank you.
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.